waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ raag gaudi 'ਚ ਉਚਾਰੇ ਹੋਏ ਸ਼ਬਦ "ਡਰ ਘਰ ਘਰ ਡਰ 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 ਜਾਏ" ਤੇ ਗੱਲਬਾਤ ਕਰਨੀ ਹੈ।
ਹਾਂਜੀ, ਇਹਦੀ ਨਾ ਥੋੜੀ ਗਹਿਰਾਈ 'ਚ ਜਾਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਦੇਖਣਾ ਹੈ ਕਿ ਡਰ ਹੈ ਕੀ, ਮਤਲਬ ਆਮ ਡਰ ਜਾਂ ਕੁਝ ਹੋਰ ਹੀ ਗੱਲ ਹੈ।
ਹਾਂਜੀ, ਦੇਖੋ, ਇਹ ਸ਼ਬਦ ਨਾ ਅਸਲ ਵਿੱਚ ਦੋ ਤਰ੍ਹਾਂ ਦੇ ਡਰਾਂ ਦਾ ਫਰਕ ਦੱਸਦਾ ਹੈ।
ਹੂੰ
ਇੱਕ ਪਾਸੇ ਤੋਂ ਹੋ ਗਏ ਆਪਣੇ ਆਮ ਦੁਨੀਆ ਵਾਲੇ ਡਰ, ਤੇ ਦੂਜੇ ਪਾਸੇ ਉਹ ਇੱਕ ਖਾਸ ਕਿਸਮ ਦਾ ਅਦਬ, ਇੱਕ ਸਤਕਾਰ ਪਰਮਾਤਮਾ ਲਈ, ਜਿਹਨੂੰ gurbani ਇੱਥੇ ਡਰ ਕਹਿ ਰਹੀ ਹੈ।
ਹਾਂਜੀ ਹੂੰ ਹਾਂ, ਸਾਰਾ ਜ਼ੋਰ ਇਸੇ ਫਰਕ ਤੇ ਹੈ।
ਅੱਛਾ, ਤੇ ਚਲੋ ਫਿਰ ਸ਼ੁਰੂ ਤੋਂ ਦੇਖਦੇ ਹਾਂ।
ਹਾਂਜੀ।
ਅ, ਰਹਾਉ ਵਾਲੀ ਤੁਕ ਹੈ, ਡਰੀਏ ਜੇ ਡਰੀਏ ਜੇ ਡਰ ਹੋਵੈ ਹੋਰ, ਡਰ ਡਰ ਡਰਨਾ ਮਨ ਕਾ ਸੋਰ।
ਹੂੰ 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 ਇਹ ਨਾ ਬੜੀ ਕਮਾਲ ਦੀ ਗੱਲ ਹੈ।
ਇਹਦਾ ਕੀ ਮਤਲਬ ਬਣਿਆ?
ਕਹਿੰਦੇ ਨੇ ਕਿ ਜੇ ਮਨ 'ਚ ਪਰਮਾਤਮਾ ਵਾਲੇ ਉਸ ਖਾਸ ਡਰ ਤੋਂ ਬਿਨਾਂ ਕੋਈ ਹੋਰ ਡਰ ਹੈ, ਦੁਨਿਆਵੀ ਡਰ, ਤਾਂ ਉਹ ਸਿਰਫ ਡਰ ਨਹੀਂ, ਉਹ ਮਨ ਕਾ ਸੋਰ ਹੈ, ਯਾਨੀ ਮਨ 'ਚ ਇੱਕ ਲਗਾਤਾਰ ਦਾ ਰੌਲਾ ਰਹਿੰਦਾ ਹੈ, ਇੱਕ ਬੇਚੈਨੀ, ਖਿੱਚੋਤਾਣ ਜਿਹੀ।
ਹਾਂਜੀ। ਹੂੰ
ਇਹ ਜਿਹੜੇ ਆਪਣੇ ਆਪ ਨੂੰ ਧਾਰਮਿਕ ਆਗੂ ਅਖਵਾਉਂਦੇ ਹਨ, ਉਹ ਆਮ ਮਨੁੱਖਾਂ ਨੂੰ ਫਾਲਤੂ ਦੇ ਡਰ ਨਾਲ ਸਹਿਮਾ ਕੇ ਰੱਖਦੇ ਹਨ ਕਿ ਪਰਮਾਤਮਾ ਕੋਈ ਬਹੁਤ ਵੱਡਾ ਹਊਆ ਹੈ, ਪਰਮਾਤਮਾ ਦੀ ਮਾਰ ਪਵੇਗੀ, ਵਗੈਰਾ ਵਗੈਰਾ।
ਹਾਂਜੀ।
ਇਹ ਜਿਹੜਾ ਡਰ, ਜਿਸ ਨੂੰ ਮੈਂ ਵਹਿਮ ਵੀ ਕਹਿ ਸਕਦੇ ਹਾਂ, ਗੁਰੂ ਸਾਹਿਬ ਇਸ ਨੂੰ ਪਰਮਾਤਮਾ ਲਈ ਨਿਰਮਲ ਭਉ ਡਰ ਨਾਲ ਵੱਖਰਾ ਦੱਸ ਰਹੇ ਹਨ।
ਉਹ ਕਿਵੇਂ?
ਅ, ਜਿਵੇਂ ਅ, ਸਾਡੇ ਮਨ 'ਚ ਆਪਣੇ ਮਾਤਾ-ਪਿਤਾ ਲਈ ਸਤਿਕਾਰ ਹੁੰਦਾ ਹੈ, ਪਰ ਮਨ ਦੇ ਕਿਸੇ ਕੋਨੇ ਵਿੱਚ ਨਿਰਮਲ ਪਿਆਰ ਭਰਾ ਡਰ ਵੀ ਹੁੰਦਾ ਹੈ ਕਿ ਕਿਤੇ ਉਹ ਸਾਡੇ ਗਲਤ ਕੰਮਾਂ ਨਾਲ ਨਾਰਾਜ਼ ਨਾ ਹੋ ਜਾਣ।
ਹਾਂ।
ਗੁਰੂ ਸਾਹਿਬ ਬਸ ਇਹੋ ਜਿਹਾ ਨਿਰਮਲ ਭਉ ਡਰ, ਅਦਬ ਸਤਿਕਾਰ ਪਰਮਾਤਮਾ ਲਈ ਵੀ ਉਜਾਗਰ ਕਰ ਰਹੇ ਹਨ।
ਵਾਹ, ਇਹ ਤਾਂ ਬਹੁਤ ਹੀ ਪਿਆਰ ਨਾਲ ਭਰਿਆ ਹੋਇਆ ਡਰ, ਜਿਸ ਨੂੰ ਅਦਬ ਸਤਕਾਰ ਵੀ ਕਹਿ ਸਕਦੇ ਹਾਂ, ਉਸ ਦੀ ਗੱਲ ਹੋ ਗਈ।
ਜੀ ਜੀ ਹੂੰ
ਫਿਰ ਅਗਲੇ ਤੁਕ ਆਉਂਦੀ ਹੈ, ਡਰ ਘਰ ਘਰ ਡਰ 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 ਜਾਏ।
ਹਾਂ
ਇਹ ਕਿਵੇਂ ਹੋਇਆ? ਇੱਕ ਡਰ ਨਾਲ ਦੂਜਾ ਕਿਵੇਂ ਖਤਮ ਹੋ ਗਿਆ?
ਹਾਂ, ਇਹੀ ਤੇ ਅਸਲ ਵਿਚਾਰ ਹੈ। ਜਦੋਂ ਉਹ ਪਰਮਾਤਮਾ ਵਾਲਾ ਡਰ, ਮਤਲਬ ਉਹ ਅਦਬ ਵਾਲਾ ਭਉ, ਉਹ ਜਦੋਂ ਹਿਰਦੇ ਰੂਪੀ ਘਰ 'ਚ ਵਸ ਜਾਂਦਾ ਨਾ, ਡਰ ਘਰ ਘਰ ਡਰ, ਉਹ ਘਰ 'ਚ ਵਸ ਗਿਆ, ਤਾਂ ਉਹ ਫਿਰ ਬਾਕੀ ਸਾਰੇ ਜਿਹੜੇ ਸ਼ੋਰ ਪਾਉਣ ਵਾਲੇ ਡਰ ਨੇ ਨਾ, ਉਹਨਾਂ ਨੂੰ ਕੱਢ ਦਿੰਦਾ। ਡਰ ਡਰ ਜਾਏ, ਉਹਨਾਂ ਦੀ ਥਾਂ ਹੀ ਨਹੀਂ ਰਹਿੰਦੀ। ਇਸੇ ਲਈ ਕਿਹਾ, ਸੋ ਡਰ ਕੇਹਾ ਜਿਤ ਡਰ ਡਰ ਪਾਏ। ਭਈ ਇਹ ਐਸਾ ਡਰ ਹੈ ਜਿਹਦੇ ਹੁੰਦੇ ਹੋਇਆਂ ਹੋਰ ਕੋਈ ਡਰ ਪੈ ਹੀ ਨਹੀਂ ਸਕਦਾ, ਟਿਕ ਹੀ ਨਹੀਂ ਸਕਦਾ।
ਕਮਾਲ ਹੈ, ਇੱਕ ਤੇ ਧਿਆਨ ਲਾਇਆ ਤੇ ਬਾਕੀ ਸਭ ਸ਼ਾਂਤ।
ਹਾਂ। ਬਿਲਕੁਲ।
ਪਰ ਇਹ ਭਰੋਸਾ ਬਣਦਾ ਕਿਵੇਂ ਹੈ?
ਹੂੰ ਹਾਂ
ਮਤਲਬ ਕਿੱਥੋਂ ਆਉਂਦਾ ਹੈ ਯਕੀਨ? ਅ, ਸ਼ਾਇਦ ਅਗਲੀਆਂ ਤੁਕਾਂ 'ਚ ਇਸ਼ਾਰਾ ਹੈ, ਤੁਧ ਬਿਨ ਦੂਜੀ ਨਾਹੀ ਜਾਏ, ਜੋ ਕਿਛ ਵਰਤੈ ਸਭ ਤੇਰੀ ਰਜਾਏ।
ਹਾਂਜੀ ਹੂੰ ਬਿਲਕੁਲ ਬਿਲਕੁਲ। ਇਹ ਭਰੋਸਾ ਇਸੇ ਸਮਝ ਚੋਂ ਆਉਂਦਾ ਹੈ ਕਿ ਸਭ ਕੁਝ ਜੋ ਵੀ ਹੋ ਰਿਹਾ ਹੈ, ਉਹ ਪਰਮਾਤਮਾ ਦੇ ਹੁਕਮ 'ਚ, ਉਹਦੀ ਰਜ਼ਾ 'ਚ ਹੋ ਰਿਹਾ ਹੈ। ਹੈ ਕਿ ਵਾਪਰਨ ਵਾਲਾ ਸਭ ਕੁਝ ਉਹਦੇ ਵੱਡੇ ਪਲਾਨ ਦਾ ਹਿੱਸਾ ਹੈ।
ਹੂੰ
ਫਿਰ ਛੋਟੇ-ਮੋਟੇ ਡਰਾਂ ਦੀ ਕੀ ਵੁੱਕਤ ਰਹਿ ਜਾਂਦੀ ਹੈ?
ਹੂੰ ਹੂੰ ਤਾਂ ਫਿਰ ਉਹਦੀ ਰਜ਼ਾ ਜਾਂ ਹੁਕਮ ਨੂੰ ਸਮਝ ਲੈਣਾ ਹੀ ਅਸਲੀ ਨਿਡਰਤਾ ਵੱਲ ਪਹਿਲਾ ਕਦਮ ਹੈ।
ਹਾਂਜੀ, ਬਿਲਕੁਲ।
ਤਾਂ ਹੀ ਤੇ ਅੱਗੇ ਕਿਹਾ ਨਾ, ਜੀਉ ਮਰੇ ਨਾ ਡੂਬੇ ਤਰੈ, ਜਿਨ ਕਿਛ ਕੀਆ ਸੋ ਕਿਛ ਕਰੈ। ਮਤਲਬ ਜੀਣਾ, ਮਰਨਾ, ਡੁੱਬਣਾ, ਤਰਨਾ ਸਭ ਉਹਦੇ ਹੁਕਮ 'ਚ ਹੈ।
ਹੂੰ
ਜੀਵ ਉਹਦੇ ਹੁਕਮ 'ਚ ਹੀ ਆਉਂਦੇ ਨੇ, ਉਹਦੇ ਹੁਕਮ 'ਚ ਹੀ ਜਾਂਦੇ ਨੇ। ਹੁਕਮੈ ਆਵੈ ਹੁਕਮੈ ਜਾਏ, ਆਗੇ ਪਾਛੈ ਹੁਕਮੈ ਸਮਾਏ। ਜਦੋਂ ਇਹ ਮੰਨ ਲਿਆ ਕਿ ਕਰਨ ਵਾਲਾ ਉਹ ਆਪ ਹੈ, ਫਿਰ ਆਪਾਂ ਨੂੰ ਕਾਹਦਾ ਡਰ?
ਇਹ ਤਾਂ ਸਮਝ ਆ ਗਿਆ ਕਿ ਰੱਬੀ ਭਉ ਕਿਵੇਂ ਹੋਰ ਡਰਾਂ ਨੂੰ ਖਤਮ ਕਰ ਸਕਦਾ ਹੈ।
ਹਾਂਜੀ।
ਪਰ ਜੇ ਇਹ ਭਉ, ਇਹ ਅਦਬ ਨਾ ਹੋਵੇ ਮਨ 'ਚ, ਫਿਰ ਕੀ ਹੁੰਦਾ ਹੈ?
ਇਹ ਸ਼ਬਦ 'ਚ ਆਂਦਾ ਹੈ, ਅ, ਹੰਸ ਹੇਤ ਆਸਾ ਅਸਮਾਨੋ, ਤਿਸ ਵਿੱਚ ਭੋਖ ਬਹੁਤ ਨੈਸਾਨ।
ਇਹ ਕੀ ਚੀਜ਼ਾਂ ਨੇ?
ਹਾਂ, ਅ, ਦੇਖੋ, ਜਦੋਂ ਪਰਮਾਤਮਾ ਵਾਲਾ ਭਉ ਨਹੀਂ ਨਾ ਹੁੰਦਾ ਤਾਂ ਮਨ ਖਾਲੀ ਥੋੜੀ ਰਹਿੰਦਾ ਹੈ, ਉਹ ਭਰ ਜਾਂਦਾ ਹੈ।
ਕਿਹਦੇ ਨਾਲ?
ਅ, ਹੰਸ ਹੇਤ ਯਾਨੀ ਮੋਹ ਮਾਇਆ, ਦੁਨਿਆਵੀ ਚੀਜ਼ਾਂ ਦਾ ਪਿਆਰ।
ਅੱਛਾ।
ਆਸਾ ਅਸਮਾਨੋਂ ਮਤਲਬ ਆਸਾਂ ਇੰਨੀਆਂ ਉੱਚੀਆਂ ਜਿਵੇਂ ਅਸਮਾਨ ਨੂੰ ਛੂਹ ਲੈਣਾ, ਹੰਕਾਰ ਵੀ ਆ ਜਾਂਦਾ ਹੈ।
ਹਾਂਜੀ।
ਤੇ ਭੁੱਖ ਬਹੁਤ ਨੈਸਾਨ ਯਾਨੀ ਕਦੇ ਨਾ ਮੁੱਕਣ ਵਾਲੀ ਤ੍ਰਿਸ਼ਨਾ ਦੀ ਭੁੱਖ ਜਿਹੜੀ ਦਰਿਆ ਵਾਂਗ ਵੱਡੀ ਹੈ। ਫਿਰ ਇਹ ਚੀਜ਼ਾਂ ਮਨ ਤੇ ਕਬਜ਼ਾ ਹੋ ਜਾਂਦੀਆਂ ਨੇ।
ਤਾਂ ਫਿਰ ਇਹਨਾਂ ਤੋਂ ਬਚਣ ਦਾ ਕੋਈ ਇਲਾਜ?
ਬਿਲਕੁਲ, ਅਗਲੀ ਤੁਕ ਹੈ, ਭਉ ਖਾਣਾ ਪੀਣਾ ਆਧਾਰ, ਵਿਣ ਖਾਦੇ ਮਰ ਹੋਏ ਗਵਾਰ।
ਇਹ ਤਾਂ ਇੱਕ ਤਰੀਕੇ ਨਾਲ ਆਤਮਿਕ ਖੁਰਾਕ ਦੀ ਗੱਲ ਹੋਈ।
ਅ, ਬਿਲਕੁਲ ਸਹੀ। ਪਰਮਾਤਮਾ ਦਾ ਉਹ ਜਿਹੜਾ ਭਉ ਹੈ, ਉਹ ਸਤਕਾਰ, ਉਹੀ ਅਸਲ 'ਚ ਆਤਮਾ ਦੀ ਖੁਰਾਕ ਹੈ, ਜ਼ਿੰਦਗੀ ਦਾ ਆਸਰਾ ਹੈ। ਤੇ ਜੇ ਖੁਰਾਕ ਨਾ ਮਿਲੇ ਤਾਂ ਬੰਦਾ ਭਾਵੇਂ ਸਰੀਰ ਕਰਕੇ ਜਿਉਂਦਾ ਜਾਗਦਾ ਹੋਵੇ, ਪਰ ਆਤਮਿਕ ਤੌਰ ਤੇ ਉਹ ਗਵਾਰ ਯਾਨੀ ਅਗਿਆਨੀ ਰਹਿ ਕੇ ਮਰਿਆ ਹੋਇਆ ਹੈ, ਵਿਣ ਖਾਦੇ ਮਰ ਹੋਏ ਗਵਾਰ।
ਹੂੰ ਤੇ ਜਦੋਂ ਇਹ ਭਉ ਮਨ ਵਿੱਚ ਆ ਜਾਂਦਾ ਹੈ, ਫਿਰ ਦੁਨੀਆ ਨੂੰ ਵੇਖਣ ਦਾ ਨਜ਼ਰੀਆ ਵੀ ਬਦਲ ਜਾਂਦਾ ਹੋਣਾ।
ਹਾਂਜੀ। ਹਾਂ, ਜਿਵੇਂ ਆਖਰੀ ਤੁਕਾਂ 'ਚ ਲਿਖਿਆ ਹੈ, ਜਿਸ ਕਾ ਕੋਏ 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 ਕੋਏ, ਸਭ ਕੋ ਤੇਰਾ ਤੂੰ ਸਭਨਾ ਕਾ ਸੋਏ।
ਭਉ ਵਿੱਚ ਰਹਿ ਕੇ ਹੀ ਇਹ ਵਿਚਾਰ ਮਨ 'ਚ ਪੱਕਾ ਹੁੰਦਾ ਹੈ ਕਿ ਪਰਮਾਤਮਾ ਨੇ ਹੀ ਸਭ ਨੂੰ ਬਣਾਇਆ ਹੈ।
ਹਾਂਜੀ। ਹੂੰ ਹੂੰ
ਸਭ ਕੋ ਤੇਰਾ, ਪਰਮਾਤਮਾ ਹੀ ਸਭ ਦਾ ਸਹਾਰਾ ਹੈ, ਤੂੰ ਸਭਨਾ ਕਾ ਸੋਏ।
ਹੂੰ ਹੂੰ
ਕੋਈ ਮਨੁੱਖ ਵਿਰਲਾ ਹੀ ਕਿਸੇ ਦਾ ਸਹਾਰਾ ਬਣਦਾ ਹੈ।
ਜੀ।
ਜਿਸ ਕਾ ਕੋਏ ਕੋਈ ਕੋਈ ਕੋਏ।
ਹੂੰ ਹੂੰ
ਫਿਰ ਇਹ ਗੱਲ ਪੱਕੀ ਹੋ ਜਾਂਦੀ ਹੈ ਕਿ ਜਾ ਕੇ ਜੀ ਜੰਤ ਤਨ ਮਾਲ, ਇਹ ਸਾਰੇ ਜੀਵ ਜੰਤੂ, ਇਹ ਪੈਸਾ ਧੇਲਾ ਸਭ ਕੁਝ ਹੈ ਹੀ ਉਸ ਪਰਮਾਤਮਾ ਦਾ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਗੁਰੂ ਸਾਹਿਬ ਅਖੀਰ 'ਚ ਕਹਿੰਦੇ ਨੇ, ਨਾਨਕ ਆਖਣ ਬਿਖਮ ਵਿਚਾਰ।
ਹਾਂ ਹਾਂ।
ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਹੈ ਕਿ ਦੇਖੋ, ਪਰਮਾਤਮਾ ਕਿੰਨਾ ਬੇਅੰਤ ਹੈ, ਉਹਦੀ ਰਚਨਾ, ਉਹਦੇ ਗੁਣ, ਉਹਨਾਂ ਨੂੰ ਪੂਰੀ ਤਰ੍ਹਾਂ ਬਿਆਨ ਕਰਨਾ ਜਾਂ ਉਹਦੇ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਵੀ ਬਹੁਤ ਔਖਾ ਕੰਮ ਹੈ, ਬਿਖਮ ਹੈ।
ਹੂੰ, ਬਹੁਤ ਔਖਾ, ਕਿਉਂਕਿ ਉਹਦੀਆਂ ਦਾਤਾਂ, ਉਹਦੀ ਸ੍ਰਿਸ਼ਟੀ ਦਾ ਕੋਈ ਅੰਤ ਹੀ ਨਹੀਂ ਪਾ ਸਕਦਾ।
ਹਾਂਜੀ।
ਇਹ ਇੱਕ ਤਰ੍ਹਾਂ ਨਾਲ ਨਿਮਰਤਾ ਦਾ ਪ੍ਰਗਟਾਵਾ ਹੈ ਕਿ ਅਸੀਂ ਉਹਨੂੰ ਪੂਰਾ ਨਹੀਂ ਜਾਣ ਸਕਦੇ।
ਹਾਂਜੀ ਹਾਂਜੀ।
ਤਾਂ ਫਿਰ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਇਹੀ ਬਣਿਆ ਕਿ ਜਿਹੜੇ ਦੁਨਿਆਵੀ ਡਰ ਨੇ, ਜਿਹੜੇ ਮਨ 'ਚ ਐਵੇਂ ਰੌਲਾ ਪਾਈ ਰੱਖਦੇ ਨੇ, ਆ ਉਹ ਸ਼ੋਰ, ਉਹਨਾਂ ਤੋਂ ਛੁਟਕਾਰਾ ਪਾਉਣ ਦਾ ਤਰੀਕਾ ਹੈ ਪਰਮਾਤਮਾ ਲਈ ਉਹ ਨਿਰਮਲ, ਉਹ ਸਤਕਾਰ ਵਾਲਾ ਭਉ ਮਨ 'ਚ ਵਸਾਣਾ।
ਹਾਂਜੀ ਹਾਂਜੀ ਹਾਂਜੀ, ਉਹ ਸ਼ੋਰ। ਹਾਂਜੀ ਹਾਂਜੀ। ਬਿਲਕੁਲ। ਇਹ ਭਉ ਫਿਰ ਸਿਰਫ ਬਾਕੀ ਡਰਾਂ ਨੂੰ ਕੱਢ ਦਿੰਦਾ ਹੈ, ਸਗੋਂ ਬੰਦੇ ਨੂੰ ਰੱਬੀ ਰਜ਼ਾ ਰਹਿਣਾ ਵੀ ਸਿਖਾਉਂਦਾ ਹੈ।
ਸਹੀ ਗੱਲ ਹੈ। ਅਖੀਰ 'ਚ ਨਾ ਇੱਕ ਸਵਾਲ ਛੱਡ ਜਾਈਏ ਸੋਚਣ ਲਈ।
ਹਾਂਜੀ, ਜ਼ਰੂਰ।
ਇਹ ਸ਼ਬਦ ਸਾਨੂੰ ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਅਸਲੀ ਨਿਡਰਤਾ ਸ਼ਾਇਦ ਸਾਰੇ ਡਰਾਂ ਨੂੰ ਬਿਲਕੁਲ ਖਤਮ ਕਰ ਦੇਣਾ ਨਹੀਂ ਹੈ, ਸਗੋਂ ਜਿਹੜੇ ਬਹੁਤ ਸਾਰੇ ਛੋਟੇ-ਮੋਟੇ ਸਾਨੂੰ ਭਟਕਾਉਣ ਵਾਲੇ ਡਰ ਨੇ, ਉਹਨਾਂ ਦੀ ਥਾਂ ਤੇ ਇੱਕੋ ਇੱਕ ਸਭ ਤੋਂ ਵੱਡਾ, ਸਭ ਤੋਂ ਅਹਿਮ ਤੇ ਸਤਕਾਰ ਵਾਲਾ ਡਰ, ਯਾਨੀ ਪਰਮਾਤਮਾ ਦਾ ਭਉ, ਉਹਨੂੰ ਆਪਣੇ ਅੰਦਰ ਪੱਕਾ ਕਰ ਲੈਣਾ।
ਹੂੰ ਬਿਲਕੁਲ। ਹਾਂਜੀ। ਹੂੰ। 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 ਹੂੰ।
ਹੁਣ ਸੋਚਣ ਵਾਲੀ ਗੱਲ ਹੈ ਕਿ ਜੇ ਅਸੀਂ ਸਿਰਫ ਇਸ ਇੱਕ ਭਉ ਤੇ ਆਪਣਾ ਧਿਆਨ ਟਿਕਾ ਲਈਏ, ਤਾਂ ਸਾਡੀਆਂ ਰੋਜ਼ ਦੀਆਂ ਚਿੰਤਾਵਾਂ, ਫਿਕਰਾਂ ਨੂੰ ਦੇਖਣ ਦਾ ਸਾਡਾ ਨਜ਼ਰੀਆ ਕਿਵੇਂ ਬਦਲ ਸਕਦਾ ਹੈ?
ਹਾਂ। ਹਾਂਜੀ। ਵਾਕਈ ਇਹ ਸੋਚਣ ਵਾਲੀ ਗੱਲ ਹੈ, ਬਹੁਤ ਖੂਬ।
ਹਾਂਜੀ, ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਸਮਾਪਤ ਕਰਦੇ ਹਾਂ।
ਹਾਂ। ਜੀ।
ਅਗਲੇ podcast 'ਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਹਾਂਜੀ। ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।